ਪੇਸ਼ ਹੈ ਹਰਚੰਦ ਸਿੰਘ ਬਾਗੜੀ ਦੀ ਕਹਾਣੀ ਸੇਜਲ ਅੱਖਾਂ। ਕੈਨੇਡਾ ਵਿੱਚ ਪੰਜਾਬੀਆਂ ਦੀ ਰੀਤ ਮੁਤਾਬਕ ਗੁਰੂ ਘਰ ਵਿੱਚ ਜਗਜੀਤ ਸਿੰਘ ਅਤੇ ਸਿਮਰਜੀਤ ਕੌਰ ਦੇ ਆਨੰਦ ਕਾਰਜ ਹੋਏ। ਸ਼ਾਮ ਨੂੰ ਛੇ ਵਜੇ ਹਾਲ ਵਿੱਚ ਪਾਰਟੀ ਸੀ। ਜਸਜੀਤ ਦੀ ਮਾਤਾ ਸਤਨਾਮ ਕੌਰ ਤੇ ਪਿਤਾ ਜੋਗਾ ਸਿੰਘ ਪਾਰਟੀ ਤੇ ਸੱਦੇ ਮਹਿਮਾਨਾਂ ਨੂੰ ਜੀ ਆਇਆਂ ਨੂੰ ਆਖਣ ਲਈ ਹਾਲ ਦੇ ਗੇਟ ਤੇ ਜਾ ਖੜ੍ਹੇ ਹੋਏ। ਅੱਠ ਕੁ ਵਜਦੇ ਨੂੰ ਤਕਰੀਬਨ ਸਾਰੇ ਮਹਿਮਾਨ ਆ ਚੁੱਕੇ ਸਨ। ਧੀ ਵਾਲਿਆਂ ਲਈ ਰਾਖਵੇਂ ਰੱਖੇ ਟੇਬਲਾਂ ਤੋਂ ਬਿਨਾਂ ਸਾਰਾ ਹਾਲ ਭਰ ਗਿਆ ਸੀ। ਕੁੜੀਆਂ, ਬੁੜੀਆਂ, ਬੱਚੇ, ਗੱਭਰੂਆਂ ਦਾ ਸਾਂਝਾ ਸੁਮੇਲ ਇੱਕ ਆਨੰਦਮਈ ਨਜ਼ਾਰਾ ਪੇਸ਼ ਕਰ ਰਿਹਾ ਸੀ। ਕੁਝ ਲੋਕ ਕੁਰਸੀਆਂ ਤੇ ਬੈਠੇ ਖਾ ਪੀ ਰਹੇ ਸਨ, ਕੁਝ ਖੜ੍ਹੇ ਗੱਲਾਂ ਬਾਤਾਂ ਵਿੱਚ ਰੁੱਝੇ ਹੋਏ ਸਨ। ਇੱਕ ਕੋਨੇ ਵਿੱਚ ਮਦ ਭੰਡਾਰਾ ਚੱਲ ਰਿਹਾ ਸੀ। ਜੋਗਾ ਸਿੰਘ ਤੇ ਸਤਨਾਮ ਕੁੜੀ ਵਾਲਿਆਂ ਨੂੰ ਉਹਨਾਂ ਦੀਆਂ ਸੀਟਾਂ ਤੇ ਬਹਾ ਕੇ ਆਪ ਵੀ ਬੈਠ ਗਏ। ਆਏ ਮਹਿਮਾਨਾਂ ਦੇ ਮਨੋਰੰਜਨ ਲਈ ਗਾਣੇ ਵੱਜ ਰਹੇ ਸਨ। ਵਿਆਹ ਦਾ ਕੇਕ ਇੱਕ ਕੋਨੇ ਵਿੱਚ ਸਜਾਇਆ ਪਿਆ ਸੀ। ਨਵ ਵਿਆਹੀ ਜੋੜੀ ਦੇ ਆਉਣ ਦੀ ਉਡੀਕ ਹੋ ਰਹੀ ਸੀ। ਜਦ ਸਤਨਾਮ ਕੁਰਸੀ ਤੇ ਬੈਠੀ ਤਾਂ ਉਸ ਨੂੰ ਆਰਾਮ ਜਿਹਾ ਆ ਗਿਆ। ਵਿਆਹ ਦੀ ਨੱਠ ਭੱਜ ਨੇ ਉਸ ਨੂੰ ਥਕਾ ਦਿੱਤਾ ਸੀ। ਜਦ ਮੂਵੀ ਵਾਲੇ ਭਾਈ ਨੇ ਤੇਜ਼ ਰੋਸ਼ਨੀ ਉਹਨਾਂ ਤੇ ਪਾਈ ਤਾਂ ਸਤਨਾਮ ਦਾ ਚਿਹਰਾ ਲਾਵੇ ਵਾਂਗ ਚਮਕਣ ਲੱਗਾ। ਨੱਕ ਵਿੱਚ ਪਾਇਆ ਕੋਕਾ ਚਾਨਣ ਦੇ ਛੱਟੇ ਮਾਰਨ ਲੱਗਾ। ਅੱਖਾਂ ਵਿੱਚ ਖੁਸ਼ੀ ਦਾ ਖੁਮਾਰ, ਬੁੱਲ੍ਹਾਂ ਉੱਤੇ ਮਖਮਲੀ ਹਾਸੇ, ਰੇਸ਼ਮੀ ਹਲਕੀ ਨੀਲ ਸਾੜੀ, ਉਸ ਵਿੱਚ ਲਿਪਟਿਆ ਤੰਦਰੁਸਤ ਸਰੀਰ, ਗਹਿਣਿਆਂ ਨਾਲ ਭਰੇ ਅੰਗ। ਵੇਖਣ ਵਾਲੇ ਦੀ ਨਜ਼ਰ ਜਦੋਂ ਉਸ ਤੇ ਪੈਂਦੀ ਤਾਂ ਉੱਥੇ ਹੀ ਗੱਡੀ ਜਾਂਦੀ। ਜੋਗਾ ਸਿੰਘ ਉਸ ਦੇ ਕੋਲ ਬੈਠਾ ਹੋਰ ਵੀ ਸੋਹਣਾ ਲੱਗ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਇਹਨਾਂ ਦੇ ਲੜਕੇ ਦੀ ਨਹੀਂ, ਇਹਨਾਂ ਦੀ ਸ਼ਾਦੀ ਹੋਵੇ। ਜੋਗਾ ਸਿੰਘ ਉੱਠ ਕੇ ਜਦ ਕਿਸੇ ਕੰਮ ਮੰਚ ਤੇ ਗਿਆ ਤਾਂ ਕੋਕ ਦੀਆਂ ਘੁੱਟਾਂ ਭਰਦੀ ਸਤਨਾਮ ਦੀ ਸੋਚ ਅਤੀਤ ਦੇ ਤੈਅ ਕੀਤੇ ਪੈਂਡੇ ਉੱਤੇ ਚਲਦੀ ਚਲਦੀ ਢੇਰ ਪਿੱਛੇ ਜਾ ਪਹੁੰਚੀ। ਉਸ ਦਾ ਕਾਲਜ ਵਿੱਚ ਦੂਜਾ ਸਾਲ ਹੀ ਸੀ ਜਦ ਕੈਨੇਡਾ ਤੋਂ ਇੱਕ ਪਰਿਵਾਰ ਉਸ ਨੂੰ ਘਰ ਦੇਖਣ ਆਇਆ। ਦੇਖਣ ਆਇਆ ਮੁੰਡਾ ਉਸ ਨੂੰ ਜ਼ਰਾ ਵੀ ਨਾ ਜਚਿਆ। ਉਹ ਮੁੰਡਾ ਘੱਟ ਤੇ ਪੱਕੜ ਆਦਮੀ ਜ਼ਿਆਦਾ ਲੱਗ ਰਿਹਾ ਸੀ। ਹਿੱਕ ਨਾਲੋਂ ਪੇਟ ਵੱਡਾ, ਗੱਲ੍ਹਾਂ ਉੱਚੀਆਂ ਜਿਵੇਂ ਮੂੰਹ ਵਿੱਚ ਲੱਡੂ ਲੁਕੋਏ ਹੋਣ, ਸਾਹਾਂ 'ਚੋਂ ਸ਼ਰਾਬ ਦੀ ਬੋ ਤੇ ਬਾਤਚੀਤ 'ਚੋਂ ਘਮੰਡ। ਜਦ ਮੁੰਡੇ ਨੇ ਹਾਂ ਕਹੀ ਤਾਂ ਲੱਗੇ ਸ਼ਗਨ ਪੈਣ। ਸਤਨਾਮ ਨੂੰ ਕਿਸੇ ਪੁੱਛਿਆ ਵੀ ਨਾ। ਬਸ ਫੇਰ ਕੀ ਸੀ, ਅੱਠ ਦਿਨਾਂ ਵਿੱਚ ਉਹ ਡੋਲੀ ਪਾ ਕੇ ਬਲੀ ਚਾੜ੍ਹ ਦਿੱਤੀ।
ਉਸੇ ਦਿਨ ਤੋਂ ਹੀ ਦੁੱਖ ਤਕਲੀਫਾਂ ਦੀ ਭੱਠੀ ਜਾ ਪਈ। ਕਿਹੜਾ ਨਸ਼ਾ ਸੀ ਜੋ ਨਹੀਂ ਸੀ ਕਰਦਾ? ਕੈਨੇਡਾ ਆ ਕੇ ਹੋਰ ਅਣਮਨੁੱਖੀ ਹਾਦਸੇ ਉਸ ਦੇ ਨਾਲ ਪੇਸ਼ ਆਏ। ਇੱਕ ਰਾਤ ਦਾ ਸੀਨ ਚੇਤੇ ਕਰਕੇ ਉਸ ਦੇ ਮੂੰਹ ਵਿੱਚ ਕੋਕ ਦੀ ਭਰੀ ਘੁੱਟ ਮੁੜ ਗਲਾਸ ਵਿੱਚ ਹੀ ਨਿਕਲ ਗਈ। ਕਿਵੇਂ ਪੁਲਿਸ ਨੂੰ ਸੱਦ ਕੇ ਉਸ ਨੇ ਦਰਿੰਦੇ ਤੋਂ ਜਾਨ ਬਚਾਈ ਤੇ ਫੇਰ ਤਲਾਕ ਲਿਆ। ਫਿਰ ਉਹ ਆਪ ਦੇਸ਼ ਸ਼ਾਦੀ ਕਰਾਉਣ ਗਈ। ਆਪਣੀ ਮਨਪਸੰਦ ਦਾ ਵਰ ਭਾਲਿਆ। ਹਾਣ ਪ੍ਰਵਾਨ, ਪੈਰਾਂ ਤੋਂ ਸਿਰ ਤੱਕ ਸਾਫ਼ ਸੁਥਰਾ, ਪੜ੍ਹਿਆ ਲਿਖਿਆ, ਸੋਹਣਾ ਤੇ ਪੂਰਨ ਗੁਰਸਿੱਖ, ਨਾਮ ਵੀ ਗੁਰਮੁਖ ਸਿੰਘ। ਦੇਖ ਦਿਖਾਈ ਵੇਲੇ ਉਸ ਨੇ ਸਭ ਕੁਝ ਗੁਰਮੁਖ ਸਿੰਘ ਨੂੰ ਦੱਸ ਦਿੱਤਾ ਕਿ ਮੈਂ ਦੂਸਰਾ ਵਿਆਹ ਕਰਵਾ ਰਹੀ ਹਾਂ। ਪਰ ਗੁਰਮੁਖ ਸਿੰਘ ਤੇ ਉਸ ਦੇ ਪਰਿਵਾਰ ਨੇ ਕਿਹਾ ਕਿ ਸਾਡੇ ਲਈ ਤੂੰ ਅਜੇ ਵੀ ਅਰਸ਼ ਦੀ ਕਣੀ ਹੈ। ਵਿਆਹ ਹੋ ਗਿਆ ਤੇ ਗੁਰਮੁਖ ਸਿੰਘ ਕੈਨੇਡਾ ਆ ਗਿਆ। ਬੂਟੇ ਪਾਲਣ ਵਾਲੀ ਨਰਸਰੀ ਵਿੱਚ ਉਸ ਨੂੰ ਕੰਮ ਮਿਲ ਗਿਆ। ਜ਼ਿੰਦਗੀ ਬੜੀ ਹੀ ਰੈਲੀ ਤੇ ਆਨੰਦਮਈ ਚੱਲਣ ਲੱਗੀ। ਸਤਨਾਮ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਕਿ ਉਸ ਨੇ ਰੱਬ ਪਾ ਲਿਆ। ਘਰ ਵਿੱਚ ਵੈਸ਼ਨੂੰ ਭੋਜਨ, ਸੁਬਾਹ ਸ਼ਾਮ ਨਿਤਨੇਮ, ਇੱਕ ਦੂਜੇ ਦਾ ਪਿਆਰ ਤੇ ਹਿਤਕਾਰ। ਨਾ ਕਦੇ ਗੁਰਮੁਖ ਨੇ ਉਸ ਦੇ ਬੀਤੇ ਦੀ ਕਿਤਾਬ ਦਾ ਕਦੇ ਵਰਕਾ ਫਰੋਲਿਆ। ਗੁਰਮੁਖ ਸਿੰਘ ਖਿੜਿਆ ਫੁੱਲ ਤੇ ਸਤਨਾਮ ਉਹਦੀ ਮਹਿਕ ਬਣ ਗਈ। ਨਰਸਰੀ ਵਿੱਚ ਕਾਫੀ ਪੰਜਾਬੀ ਕੰਮ ਕਰਦੇ ਸਨ। ਰੋਟੀ ਪਾਣੀ ਖਾਣ ਸਮੇਂ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਤੇ ਬਹਿਸ ਹੁੰਦੀ ਰਹਿੰਦੀ। ਇੱਕ ਦਿਨ ਚਰਚਾ ਸੁੱਚ ਜੂਠ ਤੇ ਨਸ਼ਿਆਂ ਤੇ ਚੱਲ ਪਈ। ਗੁਰਮੁਖ ਸਿੰਘ ਇਕੱਲਾ ਇੱਕ ਪਾਸੇ ਤੇ ਬਾਕੀ ਦੇ ਕਾਮੇ ਉਸ ਦੇ ਉਲਟ ਦਲੀਲਾਂ ਦਿੰਦੇ। ਕਦੇ ਸਰੀਰ ਦੇ ਰੋਮ ਕੱਟਣ ਤੇ ਰੱਖਣ ਤੇ ਗਰਮਾ ਗਰਮੀ ਹੋ ਜਾਂਦੀ। ਬਹੁਤੀ ਤਲਖੀ ਗਾਮਾ ਹੀ ਦਿਖਾਉਂਦਾ। ਗੁਰਮੁਖ ਦਾ ਕਈ ਵਾਰੀ ਦਿਲ ਕਰਦਾ ਕਿ ਇਸ ਨਰਸਰੀ ਵਿੱਚੋਂ ਕੰਮ ਹੀ ਛੱਡ ਦੇਵੇ, ਪਰ ਹੋਰ ਕਿਤੇ ਜਾਣ ਲਈ ਉਸ ਪਾਸ ਕਾਰ ਨਹੀਂ ਸੀ। ਇੱਥੇ ਤਾਂ ਭਜਨ ਨਾਲ ਆ ਜਾਂਦਾ ਸੀ। ਇੱਕ ਦਿਨ ਭਜਨ ਨੇ ਆਪਣੀ ਲੜਕੀ ਦੇ ਜਨਮ ਦਿਨ ਤੇ ਦੋਸਤ ਮਿੱਤਰ ਘਰ ਸੱਦੇ ਤੇ ਗੁਰਮੁਖ ਸਿੰਘ ਨੂੰ ਵੀ ਸੱਦਾ ਦਿੱਤਾ। ਗੁਰਮੁਖ ਨੇ ਸਤਨਾਮ ਨੂੰ ਕਿਹਾ ਕਿ ਪਾਰਟੀ ਤੇ ਜਾਣ ਦੀ ਥਾਂ ਆਪਾਂ ਗੁਰਦੁਆਰੇ ਚੱਲੀਏ, ਉੱਥੇ ਸਤਸੰਗ ਕਰਾਂਗੇ। ਪਰ ਭਜਨ ਦੀ ਪਤਨੀ ਨੇ ਸਤਨਾਮ ਨੂੰ ਕੰਮ ਤੇ ਲਵਾਇਆ ਸੀ। ਇੱਕੋ ਥਾਂ ਕੰਮ ਕਰਦੀਆਂ ਸਨ, ਇਕੱਠੀਆਂ ਕੰਮ ਤੇ ਜਾਂਦੀਆਂ ਸਨ। ਇਸ ਲਈ ਸਤਨਾਮ ਨੇ ਕਿਹਾ, ਦੇਖੋ ਜੀ, ਗੱਲ ਤੇ ਤੁਹਾਡੀ ਵੀ ਠੀਕ ਹੈ, ਮੈਨੂੰ ਪਤਾ ਖਾਣ ਪੀਣ ਵਾਲਿਆਂ ਵਿੱਚ ਸੋਫੀ ਆਦਮੀ ਨੂੰ ਬੈਠਣਾ ਬੜਾ ਔਖਾ ਹੈ, ਪਰ ਥੋੜੇ ਚਿਰ ਨੂੰ ਆਪਣੇ ਵੀ ਗੁੱਡਾ ਗੁੱਡੀ ਆਉਣ ਵਾਲਾ ਹੈ, ਫਿਰ ਆਪਣੇ ਕੌਣ ਆਊਗਾ? ਨਿੱਤ ਮੂੰਹ ਲੱਗਦੇ ਆ, ਆਪਾਂ ਚੱਲਦੇ ਆਂ, ਥੋੜਾ ਚਿਰ ਬਹਿ ਕੇ ਗੁਰਦੁਆਰੇ ਚਲੇ ਚੱਲਾਂਗੇ।
ਚਲੋ, ਜੇ ਤੁਸੀਂ ਆਖਦੇ ਹੋ ਤਾਂ ਠੀਕ ਹੈ। ਗੁਰਮੁਖ ਸਿੰਘ ਨੇ ਉਸ ਦੀ ਕਦੇ ਗੱਲ ਨਹੀਂ ਸੀ ਮੋੜੀ। ਰੋਜ਼ਾਨਾ ਦੀ ਤਰ੍ਹਾਂ ਦੋਹਾਂ ਨੇ ਪਾਠ ਕੀਤਾ। ਫਿਰ ਉਹ ਭਜਨ ਦੇ ਘਰ ਮੂਹਰੇ ਗਏ। ਘਰ ਦੀ ਬੇਸਮੈਂਟ ਵਿੱਚ ਵੜਦੇ ਹੀ ਗੁਰਮੁਖ ਸਿੰਘ ਤੇ ਸਤਨਾਮ ਨੂੰ ਮਾਸ, ਪਿਆਜ਼ ਤੇ ਸ਼ਰਾਬ ਦੀ ਤੇਜ਼ ਵਾਸ਼ਨਾ ਚੜ੍ਹ ਗਈ। ਥਾਂ ਘੱਟ ਸੀ ਤੇ ਇਕੱਠ ਜ਼ਿਆਦਾ। ਬੰਦੇ ਬੈਠੇ ਸ਼ਰਾਬ ਪੀ ਰਹੇ ਸਨ। ਮੁਰਗ ਲੱਤਾਂ ਚੂੰਡ ਕੇ ਇੱਕ ਪਲੇਟ ਭਰੀ ਪਈ ਸੀ। ਟੀਵੀ ਤੇ ਪੰਜਾਬੀ ਗਾਣਿਆਂ ਦੀ ਫਿਲਮ ਚੱਲ ਰਹੀ ਸੀ, ਜਿਸ ਵਿੱਚ ਇੱਕ ਸੋਹਣੀ ਤੇ ਅਧਨੰਗੀ ਪੰਜਾਬੀ ਕੁੜੀ ਨੱਚ ਰਹੀ ਸੀ। ਮੁੰਡਿਆਂ ਦੀ ਮੰਡੀਰ ਉਸ ਦੇ ਆਸੇ-ਪਾਸੇ ਟੱਪ ਰਹੀ ਸੀ। ਜਨਾਨੀਆਂ ਰਸੋਈ ਵਿੱਚ ਖਾਣ ਪਕਾਣ ਦੇ ਆਹਰ ਲੱਗੀਆਂ ਹੋਈਆਂ ਸਨ। ਰਸੋਈ ਤੇ ਬੈਠਣ ਵਾਲੀ ਥਾਂ ਖੁੱਲ੍ਹੇ ਸਨ, ਜਿੱਥੇ ਮਰਦ ਔਰਤਾਂ ਦੀ ਵਾਰਤਾਲਾਪ, ਹਾਸਾ ਮਖੌਲ ਇੱਕ ਦੂਜੇ ਨੂੰ ਸੁਣ ਰਿਹਾ ਸੀ। ਇੱਕ ਪਾਸੇ ਬੱਚੇ ਆਪਣੀਆਂ ਖੇਡਾਂ ਵਿੱਚ ਰੁੱਝੇ ਹੋਏ ਸੀ। ਗੁਰਮੁਖ ਸਿੰਘ ਨੂੰ ਅੰਦਰ ਆਉਂਦਿਆਂ ਹੀ ਗੇਲਾ ਬੋਲਿਆ, ਆਓ ਗਿਆਨੀ ਜੀ, ਆਓ ਆਓ, ਕਦੋਂ ਦੇ ਚੇਤੇ ਕਰਦਿਆਂ ਤੁਹਾਨੂੰ ਬਾਬਿਓ। ਧੰਨਵਾਦ ਜੀ। ਗੁਰਮੁਖ ਕਿਚਨ ਟੇਬਲ ਕੋਲੋਂ ਕੁਰਸੀ ਚੱਕ ਕੇ ਉਹਨਾਂ ਤੋਂ ਜਰਾ ਹਟ ਕੇ ਬਹਿੰਦਾ ਬੋਲਿਆ, ਚੱਕੋ ਬਈ ਚੱਕੋ ਗਲਾਸੀਆਂ ਗਿਆਨੀ ਦੀ ਖੁਸ਼ੀ ਵਿੱਚ। ਸ਼ਰਾਬੀ ਹੋਇਆ ਗਾਮਾ ਬੋਲਿਆ। ਸਾਰਿਆਂ ਨੇ ਗਲਾਸੀਆਂ ਚੱਕੀਆਂ ਤੇ ਖਾਲੀ ਕਰਕੇ ਮੂੰਹ ਤੋਂ ਲਾਹੀਆਂ। ਪੈਗ ਪੈਂਦੇ ਰਹੇ ਤੇ ਖਾਲੀ ਹੁੰਦੇ ਰਹੇ। ਇੰਨੇ ਨੂੰ ਬਹਿਸ ਫਿਰ ਜੂਠ ਸੁੱਚ ਤੇ ਸ਼ਰਾਬ ਤੇ ਚੱਲ ਪਈ। ਗੁਰਮੁਖ ਸਿੰਘ ਗੁਰਬਾਣੀ ਚੋਂ ਜਦ ਕੋਈ ਬਖਿਆਨ ਕਰਦਾ ਤਾਂ ਸਾਰੇ ਹੀ ਗੱਲ ਹਾਸੇ ਵਿੱਚ ਪਾ ਲੈਂਦੇ। ਇੰਨੇ ਨੂੰ ਜ਼ਨਾਨੀਆਂ ਵੀ ਬਹਿਸ ਵਿੱਚ ਉਤਰ ਆਈਆਂ। ਉਹ ਸਾਰੀਆਂ ਹੀ ਗੁਰਮੁਖ ਸਿੰਘ ਦੀ ਮਦਦ ਤੇ ਸਨ। ਗੁਰਮੁਖ ਸਿੰਘ ਨੂੰ ਸ਼ਹਿ ਮਿਲਣ ਕਰਕੇ ਉਹ ਵੀ ਜ਼ਰਾ ਤਲਖ ਹੋ ਗਿਆ। ਉਸ ਨੇ ਜ਼ੋਰ ਪਾ ਕੇ ਕਿਹਾ, ਸਿੱਖ ਲਈ ਜੂਠ, ਮਾਸ, ਸ਼ਰਾਬ ਤੇ ਸਿਗਰਟ ਵਰਜਿਤ ਨੇ। ਇਹਨਾਂ ਦੇ ਸੇਵਨ ਨਾਲੋਂ ਤਾਂ ਬੰਦਾ ਮਰਿਆ ਚੰਗਾ। ਇਹ ਚੀਜ਼ਾਂ ਨਰਕਾਂ ਦੇ ਦਰਵਾਜ਼ੇ ਖੋਲ੍ਹਦੀਆਂ ਨੇ। ਗਾਮੇ ਨੇ ਸ਼ਿੰਦਰ ਦੇ ਕੰਨ ਵਿੱਚ ਕੁਝ ਕਿਹਾ। ਉਹ ਹੱਥ ਤੇ ਹੱਥ ਮਾਰ ਕੇ ਹੱਸੇ। ਗਾਮਾ ਸਤਨਾਮ ਦਾ ਰਿਸ਼ਤਾ ਆਪਣੇ ਮਾਮੇ ਦੇ ਪੁੱਤ ਨੂੰ ਕਰਾਉਣਾ ਚਾਹੁੰਦਾ ਸੀ, ਪਰ ਉਹ ਸਤਨਾਮ ਨੂੰ ਪਸੰਦ ਨਹੀਂ ਸੀ, ਇਸ ਲਈ ਉਹ ਦਿਲੋਂ ਵੱਟ ਰੱਖਦਾ ਸੀ। ਝੂਠ ਕਿਹੜਾ ਨਹੀਂ ਖਾਂਦਾ ਗਿਆਨੀ, ਤੂੰ ਨਿੱਤ ਉਪਦੇਸ਼ ਦੇਣ ਬਹਿ ਜਾਂਦਾ, ਦੂਜਿਆਂ ਨੂੰ ਨਿੰਦਣ ਤੋਂ ਪਹਿਲਾਂ ਆਪਣੇ ਮੰਜੇ ਹੇਠ ਨਿਗਾਹ ਮਾਰ ਲੈਣੀ ਚਾਹੀਦੀ ਹੈ। ਗਾਮੇ ਨੇ ਚੱਬ ਕੇ ਗੱਲ ਗੁਰਮੁਖ ਦੇ ਮੂੰਹ ਤੇ ਮਾਰੀ। ਚਲੋ ਛੱਡੋ ਜੀ ਬਹਿਸ, ਕੋਈ ਹੋਰ ਗੱਲ ਕਰੋ, ਸਤਨਾਮ ਨੇ ਗੁਰਮੁਖ ਨੂੰ ਕਿਹਾ। ਉਹ ਨਹੀਂ ਸੀ ਚਾਹੁੰਦੀ ਉਹ ਗਾਮੇ ਨਾਲ ਉਲਝੇ। ਨਾ ਨਿੱਤ ਤੂੰ ਗਿਆਨ ਦੇਣ ਬਹਿ ਜਾਂਦਾ, ਜੋ ਪਾਣੀ ਤੂੰ ਪੀਨਾ ਹੈ ਇਹ ਸੁੱਚਾ ਹੈ? ਗਾਮੇ ਨੇ ਤੂੰ ਕਹਿ ਕੇ ਫੇਰ ਪ੍ਰਸ਼ਨ ਛੱਡਿਆ। ਹਾਂ, ਮੈਂ ਕਦੇ ਜੂਠਾ ਪਾਣੀ ਨਹੀਂ ਪੀਤਾ ਤੇ ਨਾ ਕਿਸੇ ਦੀ ਜੂਠ ਚੱਖੀ ਆ। ਗੁਰਮੁਖ ਨੇ ਆਪਣੀ ਰੇਸ਼ਮ ਵਰਗੀ ਕੂਲੀ ਦਾੜ੍ਹੀ ਨੂੰ ਪਲੋਸਦਿਆਂ ਗਾਮੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਸਹਿਜ ਨਾਲ ਕਿਹਾ, ਕਿਸੇ ਲਿਖਾਰੀ ਨੇ ਲਿਖਿਆ। ਗਾਮਾ ਹਿਚਕੀ ਲੈ ਕੇ ਬੋਲਿਆ, ਪਾਣੀ ਜੋ ਚੰਦ ਪੀ ਰਿਹਾ ਸੁੱਚਾ ਸਮਝ ਕੇ ਤੂੰ, ਪਾਣੀ ਜੋ ਚੰਦ ਪੀ ਰਿਹਾ ਸੁੱਚਾ ਸਮਝ ਕੇ ਤੂੰ, ਤੈਥੋਂ ਪਹਿਲਾਂ ਇਸ ਨੂੰ ਲੱਖਾਂ ਲੱਗੇ ਮੂੰਹ। ਹੁਣ ਨਹੀਂ ਗਿਆਨੀ ਨਿਕਲ ਸਕਦਾ ਕਿਸੇ ਪਾਸੇ, ਛਿੰਦੇ ਨੇ ਖਿੱਲੀ ਉਡਾਉਂਦੇ ਕਿਹਾ। ਚਲੋ ਕੇਕ ਕੱਟੋ ਜੀ, ਫਿਰ ਅਸੀਂ ਜਾਣਾ। ਸਤਨਾਮ ਨੇ ਗੱਲ ਟਾਲਣ ਉੱਤੇ ਬਹਿਸ ਖਤਮ ਕਰਨ ਲਈ ਭਜਨ ਦੀ ਪਤਨੀ ਨੂੰ ਕਿਹਾ। ਨਾ ਅੱਜ ਕੱਟਾ ਕੱਟੀ ਕੱਢ ਕੇ ਹੀ ਜਾਇਓ, ਨਿੱਤ ਨਿੱਤ ਦੀ ਘੇਸ ਘੇਸ ਨਹੀਂ ਚੰਗੀ। ਸ਼ਰਾਬੀ ਹੋਇਆ ਗਾਮਾ ਕਿਸੇ ਹੋਰ ਨੂੰ ਬੋਲਣ ਹੀ ਨਹੀਂ ਸੀ ਦੇ ਰਿਹਾ। ਸੱਜੇ ਹੱਥ ਦੀ ਉਂਗਲੀ ਗੁਰਮੁਖ ਵੱਲ ਸਿੰਨ ਕੇ ਤੇ ਲਾਲ ਅੱਖਾਂ ਹੋਰ ਖੋਲ੍ਹ ਕੇ ਫੇਰ ਗੱਜਿਆ, ਨਾ ਵੱਡਿਆ ਸੁੱਚਿਆ, ਤੂੰ ਦੱਸ ਮੈਨੂੰ, ਤੈਂ ਕੈਨੇਡਾ ਆਉਣ ਲਈ ਕਿਸੇ ਦੀ ਛੱਡੀ ਹੋਈ ਜੂਠ ਨਹੀਂ ਖਾਧੀ? ਉਹ ਵੀ ਸ਼ਰਾਬ, ਮਾਸ ਤੇ ਸਿਗਰਟਾਂ ਪੀਣ ਵਾਲੇ ਦੀ। ਸੁੱਚੀ ਹੈ ਤੇਰੀ ਜਨਾਨੀ? ਬਕਵਾਸ ਬੰਦ ਕਰ ਗਾਮਿਆ, ਸਤਨਾਮ ਕੜਕੀ। ਆਓ ਜੀ ਚੱਲੀਏ, ਸਤਨਾਮ ਸਿਰ ਸਿੱਟੀ ਬੈਠੇ ਗੁਰਮੁਖ ਸਿੰਘ ਦੀ ਬਾਂਹ ਫੜਦੀ ਬੋਲੀ। ਸਾਰਿਆਂ ਨੇ ਗਾਮੇ ਨੂੰ ਫਟਕਾਰਾਂ ਪਾਈਆਂ, ਪਰ ਗਾਮਾ ਆਪਣਾ ਅਗਨ ਬਾਣ ਦਾਗ ਚੁੱਕਾ ਸੀ, ਜਿਸ ਨੇ ਸਤਨਾਮ ਦਾ ਸਵਰਗ ਸਾੜ ਕੇ ਨਰਕ ਬਣਾ ਦਿੱਤਾ। ਇਸ ਤੋਂ ਪਿੱਛੋਂ ਸਤਨਾਮ ਨੇ ਕੀ ਕੀ ਦੁੱਖ ਨਹੀਂ ਸਹੇ। ਗੁਰਮੁਖ ਸਿੰਘ ਉਸ ਨੂੰ ਛੱਡ ਕੇ ਪਤਾ ਨਹੀਂ ਕਿੱਧਰ ਲੋਪ ਹੋ ਗਿਆ। ਕੋਈ ਕਹੇ ਅਮਰੀਕਾ ਨਿਕਲ ਗਿਆ, ਕੋਈ ਕਹੇ ਪੰਜਾਬ ਮੁੜ ਗਿਆ, ਕੋਈ ਕਹੇ ਕਿਸੇ ਗੁਰਦੁਆਰੇ ਜਾ ਬੈਠਾ। ਅਰਸ਼ ਦੀ ਕਣੀ ਪਲ ਵਿੱਚ ਤੇਜ਼ਾਬ ਦਾ ਛਿੱਟਾ ਬਣ ਗਈ। ਕਿਵੇਂ ਉਸਨੇ ਬੱਚੇ ਦੀਆਂ ਜੰਮਣ ਪੀੜਾਂ ਹੰਝੂਆਂ ਨਾਲ ਧੋ ਕੇ, ਹੌਂਕਿਆਂ ਨਾਲ ਸੁਕਾ ਕੇ ਕੱਲੀ ਨੇ ਆਪਣੇ ਤਨ ਤੇ ਹੰਢਾਈਆਂ। ਦੂਰ ਦੀ ਰਿਸ਼ਤੇਦਾਰੀ ਵਿੱਚੋਂ ਉਸ ਦਾ ਭਰਾ ਤੇ ਭਰਜਾਈ ਜੇ ਉਸ ਸਮੇਂ ਉਹਨੂੰ ਸਹਾਰਾ ਨਾ ਦਿੰਦੇ ਤਾਂ ਪਤਾ ਨਹੀਂ ਵਿਚਾਰੀ ਨਾਲ ਕੀ ਬੀਤਦੀ। ਸਤਨਾਮ, ਕੀ ਹੋਇਆ? ਸਿਹਤ ਠੀਕ ਹੈ ਤੇਰੀ? ਜੋਗਾ ਸਿੰਘ ਨੇ ਡੂੰਘੀ ਸੋਚ ਵਿੱਚ ਡੁੱਬੀ ਸਤਨਾਮ ਨੂੰ ਕੋਲ ਆ ਕੇ ਪੁੱਛਿਆ। ਮੈਂ ਠੀਕ ਹਾਂ ਜੀ, ਐਵੇਂ ਥਕਾਵਟ ਕਰਕੇ ਚੱਕਰ ਜਿਹਾ ਆ ਗਿਆ ਸੀ, ਸਤਨਾਮ ਨੇ ਆਪਣਾ ਆਪ ਸੰਭਾਲਦੀ ਨੇ ਹੱਸ ਕੇ ਉੱਤਰ ਦਿੱਤਾ। ਜੋਗਾ ਸਿੰਘ ਤਾਂ ਇੱਕ ਐਸਾ ਸੂਰਜ ਸੀ ਜਿਸ ਨੇ ਸਤਨਾਮ ਦੀਆਂ ਕਾਲੀਆਂ ਰਾਤਾਂ ਚਿੱਟੇ ਦਿਨ ਵਿੱਚ ਬਦਲ ਦਿੱਤੀਆਂ ਸਨ, ਪਰ ਹਨੇਰੀਆਂ ਸੁਰੰਗਾਂ ਦਾ ਸਫ਼ਰ ਵੀ ਉਸ ਦਾ ਪਿੱਛਾ ਨਾ ਛੱਡਦਾ। ਆਓ ਗੇਟ ਤੇ ਚੱਲੀਏ, ਜੱਸ ਤੇ ਸਿਮਰਜੀਤ ਆ ਗਏ ਨੇ, ਜੋਗਾ ਸਿੰਘ ਨੇ ਟਾਈ ਪੱਗ ਤੇ ਮੁੱਛਾਂ ਸਵਾਰਦੇ ਨੇ ਕਿਹਾ। ਉਹ ਆਪਣੀ ਸਾੜੀ ਸਵਾਰਦੀ ਜੋਗਾ ਸਿੰਘ ਦੇ ਪਿੱਛੇ ਪਿੱਛੇ ਚੱਲ ਪਈ। ਪੀਪਣੀਆਂ ਦੀ ਆਵਾਜ਼ ਉੱਚੀ ਹੋਈ। ਕੈਮਰੇ ਤੇ ਵੀਡੀਓ ਵਾਲੇ ਵੀ ਮੂਹਰੇ ਜਾ ਖੜੇ। ਬਾਹਾਂ ਵਿੱਚ ਬਾਹਾਂ ਪਾਈ ਨਵੀਂ ਵਿਆਹੀ ਜੋੜੀ ਹਾਲ ਵਿੱਚ ਦਾਖਲ ਹੋਈ। ਸਭ ਤੋਂ ਪਹਿਲਾਂ ਉਹ ਆਪਣੇ ਮੰਮੀ ਡੈਡੀ ਨੂੰ ਪਿਆਰ ਨਾਲ ਮਿਲੇ। ਕੁਰਸੀਆਂ ਤੇ ਬੈਠੇ ਸਾਰੇ ਮਹਿਮਾਨਾਂ ਨੇ ਉੱਠ ਕੇ ਤਾੜੀਆਂ ਮਾਰ ਕੇ ਉਹਨਾਂ ਦਾ ਸਵਾਗਤ ਕੀਤਾ। ਉਹ ਸਾਰਿਆਂ ਵੱਲ ਹੱਥ ਲਹਿਰਾਉਂਦੇ ਮੰਚ ਤੇ ਸਜੀਆਂ ਸ਼ਾਹੀ ਕੁਰਸੀਆਂ ਤੇ ਜਾ ਬੈਠੇ।
ਜੱਸ ਦੇ ਮਾਮੇ ਦੀ ਧੀ ਨਿੰਮੋ ਨੇ ਸਟੇਜ ਸੰਭਾਲ ਲਈ। ਉਸ ਨੇ ਜੱਸ ਦੇ ਮੰਮੀ ਡੈਡੀ, ਮਾਮਾ ਮਾਮੀ, ਸਿਮਰ ਦੇ ਮੰਮੀ ਡੈਡੀ ਤੇ ਦਾਦੀ ਜੀ ਨੂੰ ਜੱਸ ਅਤੇ ਸਿਮਰ ਦੇ ਆਸ-ਪਾਸ ਦੀਆਂ ਕੁਰਸੀਆਂ ਤੇ ਬਿਠਾ ਦਿੱਤਾ ਤੇ ਸਾਰਿਆਂ ਦੀ ਜਾਣ ਪਹਿਚਾਣ ਕਰਾਈ। ਮਹਿਮਾਨਾਂ ਨੇ ਤਾੜੀਆਂ ਮਾਰ-ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਹਾਲ ਦੀਆਂ ਬੱਤੀਆਂ ਦੀ ਰੋਸ਼ਨੀ ਘੱਟ ਕਰਕੇ ਹਾਲ ਦੀਆਂ ਦੀਵਾਰਾਂ ਤੇ ਲੱਗੀਆਂ ਦੋ ਵੱਡੀਆਂ ਸਕਰੀਨਾਂ ਉੱਤੇ ਜੱਸ ਦੀਆਂ ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਫੋਟੋਆਂ ਦੀ ਸਲਾਈਡ ਦਿਖਾਉਣੀ ਸ਼ੁਰੂ ਕਰ ਦਿੱਤੀ। ਤੀਜੀ ਫੋਟੋ ਵਿੱਚ ਜਸਜੀਤ ਆਪਣੇ ਤੀਸਰੇ ਜਨਮ ਦਿਨ ਦਾ ਕੇਕ ਕੱਟ ਰਿਹਾ ਸੀ। ਇਸ ਫੋਟੋ ਵਿੱਚ ਜੱਸ ਦੇ ਸਿਰ ਉੱਤੇ ਜੂੜਾ ਕਰਕੇ ਚਿੱਟੀ ਰੁਮਾਲ ਪਾਈ ਹੋਈ ਸੀ। ਨਿੱਕੇ ਨਿੱਕੇ ਦੋਵੇਂ ਹੱਥਾਂ ਵਿੱਚ ਲੰਮੀ ਕਰਦ ਫੜੀ ਹੋਈ ਸੀ। ਚੰਦ ਦੀ ਚਾਨਣੀ ਜੈਸੀ ਮੁਸਕਾਨ ਉਹਦੇ ਚਿਹਰੇ 'ਚੋਂ ਫੁੱਟ ਰਹੀ ਸੀ। ਸਤਨਾਮ ਉਸ ਦੇ ਹੱਥ ਫੜ ਕੇ ਕੇਕ ਕਟਵਾ ਰਹੀ ਸੀ। ਇਹ ਫੋਟੋ ਜੋਗਾ ਸਿੰਘ ਨੇ ਹੀ ਲਾਹੀ ਸੀ। ਇਸ ਨੂੰ ਦੇਖਦੇ ਸਾਰ ਸਤਨਾਮ ਪਲ ਦੀ ਪਲ ਪੱਚੀ ਸਾਲ ਪਿੱਛੇ ਫੇਰ ਪਹੁੰਚ ਗਈ, ਜਦ ਉਸਨੇ ਆਪਣੀ ਬੇਸਮੈਂਟ ਵਿੱਚ ਸਹਿਜ ਪਾਠ ਕੀਤਾ ਸੀ। ਇਲਾਕੇ ਵਿੱਚ ਗੁਰੂ ਘਰ ਨਾ ਹੋਣ ਕਰਕੇ ਸਾਰੀ ਸੰਗਤ ਇੱਕ ਹਾਲ ਕਿਰਾਏ ਤੇ ਲੈ ਕੇ ਉਸ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸਾਂਝਾ ਜੋੜ ਮੇਲਾ ਕਰ ਲੈਂਦੇ ਸਨ। ਇਸ ਸਮੇਂ ਸਤਨਾਮ ਤੇ ਉਸ ਦੇ ਭਰਾ ਭਰਜਾਈ ਨੇ ਇਸ ਦਿਨ ਉੱਤੇ ਲੰਗਰ ਤੇ ਦੇਗ ਦੀ ਸੇਵਾ ਲਈ ਹੋਈ ਸੀ। ਸਤਨਾਮ ਦੇ ਭਰਾ ਹਰਕੀਰਤ ਸਿੰਘ ਦਾ ਦੋਸਤ, ਜੋ ਉਸ ਨਾਲ ਕਿਸ਼ਤੀਆਂ ਬਣਾਉਣ ਵਾਲੀ ਫੈਕਟਰੀ ਵਿੱਚ ਕੰਮ ਕਰਦਾ, ਜੋਗਾ ਸਿੰਘ ਵੀ ਆਇਆ ਹੋਇਆ ਸੀ ਤੇ ਬੜੀ ਸ਼ਰਧਾ ਨਾਲ ਸੇਵਾ ਕਰ ਰਿਹਾ ਸੀ। ਕੀਰਤਨੀ ਜੱਥਾ ਕੀਰਤਨ ਕਰ ਰਿਹਾ ਸੀ। ਸਤਨਾਮ ਕੀਰਤਨ ਵਿੱਚ ਐਸੀ ਮਗਨ ਹੋਈ, ਉਸ ਨੂੰ ਥੋੜੀ ਦੇਰ ਲਈ ਇਹ ਵੀ ਭੁੱਲ ਗਿਆ ਕਿ ਜਸਜੀਤ ਕਿੱਥੇ ਹੈ। ਅੱਖਾਂ ਬੰਦ ਕਰਕੇ ਪ੍ਰਮਾਤਮਾ ਨਾਲ ਜੁੜੀ ਹਲਕੇ ਪੀਲੇ ਸੂਟ ਵਿੱਚ ਸਮਾਧੀ ਲਾਈ ਬੈਠੀ ਸਤਨਾਮ ਉੱਤੇ ਜਦ ਜੋਗਾ ਸਿੰਘ ਦੀ ਨਜ਼ਰ ਪਈ ਤਾਂ ਉਹ ਵੇਖਦਾ ਹੀ ਰਹਿ ਗਿਆ। ਪਲ ਦੀ ਪਲ ਉਸ ਨੂੰ ਇੰਜ ਲੱਗਿਆ ਜਿਵੇਂ ਉਸ ਨੂੰ ਪਰਮਾਤਮਾ ਦੇ ਹੀ ਦਰਸ਼ਨ ਹੋ ਗਏ ਹੋਣ। ਉਸ ਦੀ ਅੰਤਰਾਤਮਾ ਚੋਂ ਆਵਾਜ਼ ਆਈ, ਕਿਹੜਾ ਕਰਮਾਂ ਵਾਲਾ ਹੋਏਗਾ ਜਿਸ ਦੇ ਘਰ ਇਹ ਰੱਬੀ ਨੂਰ ਦਾ ਪ੍ਰਕਾਸ਼ ਹੁੰਦਾ ਹੋਏਗਾ। ਜਦ ਉਸਨੇ ਆਪਣੇ ਕਰਮਾਂ ਵੱਲ ਨਜ਼ਰ ਮਾਰੀ ਤਾਂ ਉਸ ਨੂੰ ਇੰਜ ਲੱਗਾ ਜਿਵੇਂ ਸੂਰਜ ਮੂਹਰੇ ਇੱਕ ਬੁਝਿਆ ਹੋਇਆ ਦੀਵਾ। ਉਸ ਨੇ ਕਈ ਵਾਰ ਆਪਣੀ ਗੁਸਤਾਖ ਨਜ਼ਰ ਉਸ ਤੋਂ ਚੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਤੇ ਟਿਕਾਈ, ਪਰ ਉੱਥੋਂ ਤਿਲਕ ਕੇ ਫੇਰ ਸਤਨਾਮ ਉੱਤੇ ਜਾ ਟਿਕਦੀ। ਫੜੋ ਫੜੋ ਬੱਚੇ ਨੂੰ ਫੜੋ ਬਈ! ਤਲਵਾਰ ਵਰਗੀ ਤਿੱਖੀ ਇੱਕ ਬਜ਼ੁਰਗ ਦੀ ਆਵਾਜ਼ ਸਾਰਿਆਂ ਦੇ ਕੰਨ ਪਾੜ ਗਈ। ਇੱਕ ਬੱਚਾ ਬਾਹਰੋਂ ਆਪਣੇ ਬੂਟ ਚੱਕ ਕੇ ਹਾਲ ਵਿੱਚ ਆ ਗਿਆ ਸੀ। ਜੋਗਾ ਸਿੰਘ ਨੇ ਫੁਰਤੀ ਨਾਲ ਬੱਚੇ ਨੂੰ ਚੱਕ ਲਿਆ ਤੇ ਬਾਹਰ ਨੂੰ ਲੈ ਤੁਰਿਆ। ਇਹ ਜਸਜੀਤ ਹੀ ਸੀ। ਸਤਨਾਮ ਦੀ ਬਿਰਤੀ ਟੁੱਟ ਗਈ। ਉਹ ਉੱਠ ਕੇ ਬਾਹਰ ਗਈ ਤੇ ਜੋਗਾ ਸਿੰਘ ਤੋਂ ਬੱਚੇ ਨੂੰ ਫੜਦੀ ਬੋਲੀ, ਇਹ ਸ਼ਰਾਰਤੀ ਲੜਕਾ ਮੇਰਾ ਏ ਜੀ, ਲਿਆਓ ਮੈਂ ਇਸ ਦੇ ਹੱਥ ਧੁਆ ਲਿਆਵਾਂ। ਹਾਲ ਵਿੱਚੋਂ ਕੰਮ ਮੁਕਾ ਕੇ ਸਾਰੇ ਘਰੋਂ ਘਰੀ ਚਲੇ ਗਏ।
ਬਚਦੀਆਂ ਦਾਲਾਂ ਆਦਿ ਨੂੰ ਘਰ ਲੈ ਕੇ ਜੋਗਾ ਸਿੰਘ ਹਰਕੀਰਤ ਦੇ ਘਰ ਆ ਗਿਆ। ਹਰਕੀਰਤ ਸਿੰਘ ਦੀ ਬੇਸਮੈਂਟ ਵਿੱਚ ਹੀ ਤਾਂ ਸਤਨਾਮ ਰਹਿੰਦੀ ਸੀ। ਸ਼ਾਮੀ ਜਨਮ ਦਿਨ ਦੀ ਰਸਮ ਹੋਈ। ਇੰਨੇ ਚਿਰ ਵਿੱਚ ਜੋਗਾ ਸਿੰਘ ਸਾਰੇ ਪਰਿਵਾਰ ਨਾਲ ਰਲ ਮਿਲ ਗਿਆ। ਡਰਦੇ ਡਰਦੇ ਜੋਗਾ ਸਿੰਘ ਨੇ ਹਰਕੀਰਤ ਸਿੰਘ ਨਾਲ ਸਤਨਾਮ ਬਾਰੇ ਗੱਲ ਤੋਰੀ, ਜਿਸ ਨੂੰ ਹੁਣ ਤੀਕ ਸਾਰੀ ਕਹਾਣੀ ਦਾ ਪਤਾ ਲੱਗ ਚੁੱਕਾ ਸੀ। ਹਰਕੀਰਤ ਸਿੰਘ ਨੇ ਆਪਣੀ ਪਤਨੀ ਰਾਹੀਂ ਗੱਲ ਸਤਨਾਮ ਤੱਕ ਪਹੁੰਚਾਈ। ਉਸਨੇ ਪਹਿਲੇ ਝਟਕੇ ਇਸ ਨੂੰ ਠੁਕਰਾ ਦਿੱਤਾ, ਪਰ ਗੱਲ ਗਿੱਲੇ ਗੋਹੇ ਵਾਂਗ ਧੁਖਦੀ ਰਹੀ। ਇੱਕ ਦਿਨ ਹਰਕੀਰਤ ਸਿੰਘ ਦੇ ਘਰ ਗੱਲ ਫੇਰ ਚੱਲੀ। ਸਤਨਾਮ ਨੇ ਕਿਹਾ ਕਿ ਮੈਂ ਦੋ ਮਰਦਾਂ ਦਾ ਪੱਲਾ ਫੜ ਕੇ ਵੇਖ ਲਿਆ, ਸਭ ਮਰਦਾਂ ਤੋਂ ਉਸ ਨੂੰ ਘਿਰਨਾ ਹੋ ਗਈ ਹੈ। ਉਸ ਨੇ ਇਹ ਵੀ ਕਿਹਾ ਕਿ ਮੈਨੂੰ ਹੁਣ ਕਿਸੇ ਮਰਦ ਤੇ ਵਿਸ਼ਵਾਸ ਨਹੀਂ ਰਿਹਾ। ਕਿੰਨੇ ਹੀ ਇਲਜ਼ਾਮ ਉਸ ਨੇ ਮਰਦਾਂ ਤੇ ਲਾਏ। ਮੇਰੀ ਭੈਣ ਬੜੀ ਦੁਖੀ ਹੈ ਜੋਗਾ ਸਿਆਂ, ਤੂੰ ਚੰਗੀ ਤਰ੍ਹਾਂ ਸੋਚ ਲੈ। ਗਾਮੇ ਵਰਗੀਆਂ ਸੂਲਾਂ ਬੜੀਆਂ ਨੇ ਇਸ ਜਹਾਨ ਵਿੱਚ, ਇਹ ਵਿਚਾਰੀ ਹੋਰ ਸੱਟਾਂ ਨਹੀਂ ਸਹਿਣ ਜੋਗੀ। ਦੋਵੇਂ ਸੋਚ ਲੋ। ਇਹ ਕਹਿ ਹਰਕੀਰਤ ਨੇ ਗੱਲ ਮੁਕਾਈ। ਜਦ ਜੋਗਾ ਸਿੰਘ ਨੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਕਨਸ ਤੋਂ ਚੁੱਕ ਕੇ ਉਸ ਦੀ ਜਾਮਨੀ ਦਿੱਤੀ ਤਾਂ ਸਤਨਾਮ ਦਾ ਦਿਲ ਫੇਰ ਤੋਂ ਧੜਕਣ ਲੱਗਾ। ਫੋਟੋ ਸਿਰ ਤੇ ਰੱਖ ਕੇ ਕਿਹਾ ਸੀ, ਐ ਬਾਬਾ ਜੀ ਜਾਮਨ ਨੇ ਮੇਰੇ, ਮੈਂ ਮਰਦਾਂ ਤੇ ਲੱਗੇ ਸਾਰੇ ਕਲੰਕ ਧੋ ਦਿਆਂਗਾ। ਹਾਂ ਤੇ ਨਾ ਦੀਆਂ ਦੋ ਕਰਦਾਂ ਜੋਗੇ ਨੇ ਸਤਨਾਮ ਦੇ ਮੂਹਰੇ ਰੱਖ ਦਿੱਤੀਆਂ। ਉਸ ਨੇ ਹੌਲੀ ਕੁ ਦੇਣੇ ਹਾਂ ਵਾਲੀ ਚੱਕ ਲਈ ਸੀ ਤੇ ਨਾ ਕਰ ਦਿੰਦੀ, ਜੇ ਨਾ ਕਰ ਦਿੰਦੀ ਤਾਂ ਜ਼ਿੰਦਗੀ ਦਾ ਸਫ਼ਰ ਕੀ ਹੋਣਾ ਸੀ। ਇਹ ਸੋਚ ਕੇ ਉਹ ਇੱਕ ਵਾਰੀ ਫੇਰ ਡਰ ਗਈ। ਹੁਣ ਮੇਰਾ ਵੀਰ ਆਪਣੇ ਵਿਚਾਰ ਆਪ ਦੇ ਸਾਹਮਣੇ ਰੱਖੇਗਾ। ਨਿੰਮੋ ਦੀ ਆਵਾਜ਼ ਸੁਣ ਕੇ ਸਤਨਾਮ ਦੇ ਖਿਆਲਾਂ ਦੀ ਲੜੀ ਟੁੱਟ ਗਈ। ਹਾਲ ਇੱਕ ਵਾਰ ਫੇਰ ਤਾੜੀਆਂ ਨਾਲ ਗੂੰਜਣ ਲੱਗਾ। ਜਸਜੀਤ ਨੇ ਮਾਈਕ ਫੜ ਕੇ ਸਾਰਿਆਂ ਦਾ ਧੰਨਵਾਦ ਕਰਨ ਤੋਂ ਉਪਰੰਤ ਰੁਖ ਕੀਤਾ ਆਪਣੇ ਮੰਮੀ ਡੈਡੀ ਵੱਲ। ਮੈਂ ਜੋ ਅੱਜ ਹਾਂ, ਜੋ ਤੁਸੀਂ ਵੇਖ ਤੇ ਮਾਣ ਰਹੇ ਹੋ, ਇਹ ਸਭ ਮੇਰੇ ਮੰਮੀ ਤੇ ਡੈਡੀ ਜੀ ਕਰਕੇ ਹੀ ਹੈ। ਇਹਨਾਂ ਨੇ ਜੋ ਕੁਰਬਾਨੀ ਕੀਤੀ, ਜਿੰਨਾ ਸਮਾਂ ਤੇ ਪਿਆਰ ਮੈਨੂੰ ਦਿੱਤਾ, ਮੈਂ ਇਸ ਦਾ ਦੇਣ ਨਹੀਂ ਦੇ ਸਕਦਾ। ਹੁਣੇ ਤੁਸੀਂ ਇੱਕ ਫੋਟੋ ਵਿੱਚ ਦੇਖਿਆ, ਡੈਡੀ ਜੀ ਘੋੜਾ ਬਣੇ ਹੋਏ ਸਨ ਤੇ ਮੈਂ ਪਿੱਠ ਤੇ ਬੈਠਾ ਸੀ। ਇਹਨਾਂ ਲਾਡਾਂ ਪਿਆਰਾਂ ਵਿੱਚ ਇਹਨਾਂ ਨੇ ਮੈਨੂੰ ਪਾਲਿਆ, ਹਰ ਗੇਮ ਉੱਤੇ ਲੈ ਕੇ ਗਏ, ਨਾ ਮੈਨੂੰ ਨਾ ਮੇਰੀ ਮੰਮੀ ਨੂੰ ਕਦੇ ਝਿੜਕਿਆ, ਮੇਰੀ ਹਰ ਖਾਹਿਸ਼ ਪੂਰੀ ਕੀਤੀ। ਮੇਰੀ ਖਾਹਿਸ਼ ਹੈ ਹਰ ਬੱਚੇ ਨੂੰ ਇਹੋ ਜਿਹਾ ਡੈਡੀ ਮਿਲੇ। ਮੈਂ ਸਾਰੇ ਮਹਿਮਾਨਾਂ ਦੇ ਸਾਹਮਣੇ ਪ੍ਰੋਮਿਸ ਕਰਦਾ ਹਾਂ ਕਿ ਮੈਂ ਵੀ ਇਹਨਾਂ ਜਿਹਾ ਹੀ ਇਨਸਾਨ ਬਣਨ ਦੀ ਕੋਸ਼ਿਸ਼ ਕਰਾਂਗਾ।
ਡੈਡੀ ਜੀ, ਮੈਂ ਡੋਲ ਨਾ ਜਾਵਾਂ, ਮੈਨੂੰ ਆਪਣਾ ਬਲ ਦੇਵੋ। ਜਦ ਡੈਡੀ ਵੱਲ ਬਾਹਾਂ ਕੱਢ ਕੇ ਜਸਜੀਤ ਨੇ ਜੋਗਾ ਸਿੰਘ ਨੂੰ ਕਿਹਾ ਤਾਂ ਜੋਗਾ ਸਿੰਘ ਖੁਸ਼ੀ ਦੇ ਅੱਥਰੂ ਰੋਕ ਨਾ ਸਕਿਆ। ਬਾਪ ਬੇਟੇ ਦੀ ਘੁੱਟ ਕੇ ਜੱਫੀ ਪੈ ਗਈ। ਸਤਨਾਮ ਉੱਠ ਕੇ ਜੋਗਾ ਸਿੰਘ ਦੀ ਪਿੱਠ ਤੇ ਹੱਥ ਫੇਰਨ ਲੱਗੀ। ਸਤਨਾਮ ਦਾ ਤੀਜਾ ਫੈਸਲਾ ਸਫਲ ਰਿਹਾ। ਸਾਰੇ ਮਹਿਮਾਨਾਂ ਦੀਆਂ ਖੁਸ਼ੀਆਂ ਵਿੱਚ ਅੱਖਾਂ ਸੇਜਲ ਹੋ ਗਈਆਂ। ਜੋਗਾ ਸਿੰਘ ਦੀ ਸੇਵਾ ਤੇ ਗੁਰੂ ਜੀ ਨੂੰ ਦਿੱਤਾ ਵਚਨ ਦੋਵੇਂ ਪੂਰੇ ਹੋ ਗਏ।